5 ਰੁਪਏ, 5 ਰੁਪਏ ਗੋਭੀ, 5 ਰੁਪਏ ਗੋਭੀ, 5 ਰੁਪਏ, ਮਟਰ 20 ਰੁਪਏ, ਗਾਜਰ 8 ਰੁਪਏ, ਗਾਜਰ 8 ਰੁਪਏ, ਮਟਰ 20 ਰੁਪਏ, ਗਾਜਰ 5, ਗੋਭੀ 5।
ਲਓ ਜੀ, ਅੱਜ 5 ਜਨਵਰੀ 2026 ਨੂੰ ਪਹੁੰਚੇ ਆ ਬਾਈ ਬਿੱਟੇ ਕੋਲੇ, ਮੰਗ ਟ੍ਰੇਡਿੰਗ ਕੰਪਨੀ ਦੇ ਭਾਅ ਪੁੱਛਦੇ ਆ। ਬਿੱਟੇ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਛਾ ਵੀਰੇ, ਅੱਜ 5 ਜਨਵਰੀ ਦੇ ਆਪਣੇ ਮੰਗ ਟ੍ਰੇਡਿੰਗ ਕੰਪਨੀ ਦੇ ਥੋਕ ਦੇ ਭਾਅ ਦੱਸੋਗੇ ਜੀ ਮੈਨੂੰ?
5/1/26, ਮੰਗ ਟ੍ਰੇਡਿੰਗ ਕੰਪਨੀ। ਗੋਭੀ 5 ਰੁਪਏ ਕਿਲੋ ਜੀ।
ਹਾਂਜੀ।
ਬੈਂਗਣੀ 10 ਰੁਪਏ ਕਿਲੋ ਜੀ।
ਠੀਕ ਹੈ ਜੀ।
ਗਾਜਰ 8 ਰੁਪਏ ਕਿਲੋ ਜੀ।
ਠੀਕ ਹੈ ਜੀ।
ਮਟਰ ਲੰਮੀ ਫਲੀ 22 ਰੁਪਏ ਕਿਲੋ, ਦੂਜਾ 18 ਰੁਪਏ ਕਿਲੋ, 20 ਰੁਪਏ ਕਿਲੋ।
ਠੀਕ ਹੈ ਜੀ।
ਆਲੂ 330।
ਆਲੂ ਨਵੇਂ ਵਾਲਾ 330।
ਨਵਾਂ 330, 53 ਕਿਲੋ ਭਰਤੀ।
53 ਕਿਲੋ ਭਰਤੀ, ਲਓ ਜੀ।
ਹਾਂਜੀ, ਹਾਂਜੀ। ਬੰਦ ਗੋਭੀ 6 ਰੁਪਏ ਕਿਲੋ ਜੀ।
ਠੀਕ ਹੈ ਜੀ।
ਫੁੱਲ ਗੋਭੀ ਆ ਵਿੱਚ 100-100 ਰੁਪਏ ਲਿਫਾਫਾ ਜੀ।
ਫੁੱਲ ਗੋਭੀ 100 ਰੁਪਏ ਲਿਫਾਫਾ। ਕਿੰਨਾ ਵਜ਼ਨ ਇਹਦਾ ਜੀ?
ਇਹਦੇ 20 ਕਿਲੋ ਜੀ, 5 ਰੁਪਏ ਕਿਲੋ ਉਹੀ ਹੈ, 120 ਬਸ।
ਠੀਕ ਹੈ, ਠੀਕ ਹੈ ਜੀ।
ਬਾਥੂ ਵੇਚਿਆ ਜੀ 20 ਰੁਪਏ ਕਿਲੋ।
ਠੀਕ ਹੈ ਜੀ।
ਕੰਡੇ ਤੇ ਪਿਆ 5 ਕਿਲੋ 100 ਦਾ।
ਠੀਕ ਹੈ ਜੀ। ਤੇ ਪਿਆਜ਼ ਵੀਰੇ?
ਪਿਆਜ਼ ਵੇਚਿਆ ਜੀ 26 ਰੁਪਏ ਕਿਲੋ, ਟਮਾਟਰ ਵੇਚਿਆ 50 ਰੁਪਏ ਕਿਲੋ।
ਤੇ ਫਰਾਂਸ ਬੀਨ ਜੀ?
ਫਰਾਂਸ ਬੀਨ 25 ਰੁਪਏ ਕਿਲੋ।
ਠੀਕ ਹੈ ਜੀ। ਤੇ
ਮੂਲੀ 6 ਰੁਪਏ ਕਿਲੋ, ਸਾਗ 10 ਰੁਪਏ, ਪਾਲਕ 10 ਰੁਪਏ, ਧਨੀਆ 25 ਰੁਪਏ ਜੀ।
ਠੀਕ ਹੈ ਜੀ ਵੀਰੇ, ਮਿਹਰਬਾਨੀ, ਬਹੁਤ ਵਧੀਆ ਰੇਟ ਆ ਜੀ ਤੁਹਾਡੇ, ਮੇਰਾ ਵੀਰ।
ਬਾਈਆਂ ਦੀ ਫੋਟੋ ਵਿੱਚ ਲਾਉਣੀ ਆ, ਵੀਡੀਓ ਤੇ ਦਿਖਾਓ।
ਇਹ ਕਿੱਥੋਂ ਆਏ ਬਾਈ ਹੁਣੀ ਇਹ?
ਲੋਕਲ ਹੀ ਹੈ, ਲੋਕਲ ਹੀ।
ਠੀਕ ਹੈ, ਠੀਕ ਹੈ। ਚਲੋ ਬਾਈ ਹੁਣਾਂ ਦੀ ਦੁਕਾਨ ਤੇ ਆਓ ਬਾਈ ਤੇ ਸਮਾਨ ਖਰੀਦੋ, ਬਹੁਤ ਵਧੀਆ ਰੇਟ ਆ। ਮੰਗ ਟ੍ਰੇਡਿੰਗ ਕੰਪਨੀ, ਸਬਜ਼ੀ ਮੰਡੀ ਜਗਰਾਉਂ।